ਕਿਤ ਕਿਤ ਬਿਧ ਜਗ ਉਪਜੈ ਪੁਰਖਾ, ਕਿਤ ਕਿਤ ਦੁਖ ਬਿਨਸ ਜਾਈ। ਹੇ ਨਾਨਕ, ਜਗ ਦੀ ਰਚਨਾ ਕਿਉਂ ਹੋਈ ਅਤੇ ਦੁੱਖਾਂ ਦਾ ਕਾਰਨ ਕੀ ਹੈ? ਗੁਰੂ ਸਾਹਿਬ ਜੋਗੀਆਂ ਨੂੰ ਸਮਝਾ ਰਹੇ ਹਨ, ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰੀਐ ਦੁੱਖ ਪਾਈ। ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰੀਐ ਦੁੱਖ ਪਾਈ। ਪ੍ਰਭ ਦੀ, ਪਰਮਾਤਮਾ ਦੀ ਆਪਣੀ ਮਰਜ਼ੀ ਦੇ ਵਿੱਚ ਇਸ ਜੱਗ ਦੀ ਰਚਨਾ ਹੋਈ ਹੈ। ਗੁਰਮੁਖ ਹੋਵੈ ਸੋ ਗਿਆਨ ਤਤ ਵਿਚਾਰੈ, ਹਉਮੈ ਸ਼ਬਦ ਜਲਾਏ। ਜਿਸ ਨੇ ਗੁਰੂ ਦੀ ਸਿੱਖਿਆ ਨੂੰ ਧਾਰਨ ਕੀਤਾ, ਗੁਰਮੁਖ ਹੋਵੈ, ਗੁਰੂ ਦੀ ਸਿੱਖਿਆ ਦਾ ਧਾਰਨੀ, ਸੋ ਗਿਆਨ ਤਤ ਵਿਚਾਰੈ, ਹਉਮੈ ਸ਼ਬਦ ਜਲਾਏ। ਪ੍ਰਭੂ ਦੇ ਗਿਆਨ ਦੀ ਵਿਚਾਰ ਨਾਲ ਹਉਮੈ ਦਾ ਨਾਸ ਕਰਦਾ। ਤਨ ਮਨ ਨਿਰਮਲ, ਨਿਰਮਲ ਬਾਣੀ ਸਾਚੈ ਰਹੇ ਸਮਾਏ। ਇਸ ਢੰਗ ਨਾਲ ਤਨ ਤੇ ਮਨ ਨਿਰਮਲ ਹੋ ਜਾਂਦਾ ਹੈ ਔਰ ਬਣਤਰ ਵੀ ਨਿਰਮਲ ਹੁੰਦੀ ਹੈ। ਉਸ ਅਕਾਲ ਪੁਰਖ ਨਾਲ ਮਿਲੇ ਰਹਿਣ ਦਾ, ਇੱਕਮਿਕ ਹੋਏ ਰਹਿਣ ਦਾ ਇਹ ਇੱਕ ਤਰੀਕਾ ਹੈ। ਭਾਵ ਤਨ ਤੇ ਮਨ ਨੂੰ ਗੁਰੂ ਦੀ ਸਿੱਖਿਆ ਦੇ ਰੰਗ ਦੇ ਵਿੱਚ ਰੰਗ ਲੈਣਾ। ਇਸ ਤਰ੍ਹਾਂ ਇਹ ਮਨ ਤੇ ਤਨ ਨਿਰਮਲ ਹੁੰਦੇ ਹੈ, ਪਰਮਾਤਮਾ ਨਾਲ ਇੱਕਮਿਕ ਹੋਇਆ ਜਾ ਸਕਦਾ ਹੈ। ਜੋਗੀ ਕੇਵਲ ਨਾਮ ਨਾਲ ਜੁੜੇ ਰਹਿਣ ਨਾਲ ਹੀ ਹਿਰਦੇ ਘਰ ਦੇ ਵਿੱਚ ਸਥਾਈ ਰੂਪ ਵਿੱਚ ਪਰਮਾਤਮਾ ਦਾ ਵਾਸ ਹੁੰਦਾ ਹੈ। ਨਾਮ ਤੋਂ ਬਿਨਾ ਜੋਗ ਹੋ ਹੀ ਨਹੀਂ ਸਕਦਾ। ਨਾਮ ਤੋਂ ਬਿਨਾ ਪਰਮਾਤਮਾ ਨਾਲ ਜੁੜਿਆ ਜਾ ਹੀ ਨਹੀਂ ਸਕਦਾ। ਨਾਮੇ ਨਾਮ ਰਹਿ ਬੈਰਾਗੀ, ਨਾਮੇ ਨਾਮ ਰਹਿ ਬੈਰਾਗੀ, ਸਾਚ ਰਖਿਆ ਉਰ ਧਾਰੇ। ਨਾਨਕ ਬਿਨ ਨਾਵੈ ਜੋਗ ਕਦੇ ਨਾ ਹੋਵੈ, ਦੇਖੋ ਹਿਰਦੈ ਵਿਚਾਰੇ। ਨਾਮ ਤੋਂ ਬਿਨਾ ਹੇ ਜੋਗੀ ਪਰਮਾਤਮਾ ਨਾਲ ਜੁੜਿਆ ਨਹੀਂ ਜਾ ਸਕਦਾ। ਰੰਗ ਨਾ ਰਾਤਾ ਰਸ ਨਹੀਂ ਮਾਤਾ, ਬਿਨ ਗੁਰ ਸ਼ਬਦੈ ਜਲ ਬਲ ਤਾਤਾ। ਹੇ ਜੋਗੀ, ਜਿਹੜੇ ਰਸ ਤੋਂ ਉਪਰਾਮਤਾ ਤੂੰ ਗੱਲ ਕਰਦਾ ਹੈ, ਜਦੋਂ ਤੱਕ ਪਰਮਾਤਮਾ ਦੇ ਰੰਗ ਵਿੱਚ ਨਹੀਂ ਰੰਗਿਆ ਜਾ ਸਕਦਾ, ਇਹ ਰਸ ਤੋਂ, ਇਹ ਜੀਵਨ ਰਸ ਤੋਂ ਛੁਟਕਾਰਾ ਨਹੀਂ ਮਿਲ ਸਕਦਾ। ਬਿਨ ਗੁਰ ਸ਼ਬਦੈ ਜਲ ਬਲ ਤਾਤਾ। ਸ਼ਬਦ ਤੋਂ ਬਿਨਾ, ਗੁਰੂ ਦੇ ਗਿਆਨ ਤੋਂ ਬਿਨਾ ਹਮੇਸ਼ਾ ਹਿਰਦਾ ਕਲਪਨਾ ਵਿੱਚ ਹੀ ਰਹਿੰਦਾ ਹੈ। ਬਿੰਦ ਨਾ ਰਾਖਿਆ ਸ਼ਬਦ ਨਾ ਭਾਖਿਆ। ਐਸਾ ਬ੍ਰਹਮਚਰਿਆ ਵੀ ਨਹੀਂ ਹੋ ਸਕਦਾ ਜਿਸ ਨੂੰ ਸ਼ਬਦ ਦੀ ਸਮਝ ਨਹੀਂ ਆ ਸਕੀ। ਪਵਨ ਨਾ ਸਾਧਿਆ, ਸੱਚ ਨਾ ਆਰਾਧਿਆ। ਜਿਸ ਨੇ ਉਹ ਸੱਚੇ ਨੂੰ ਨਹੀਂ ਜਾਣਿਆ, ਐਵੇਂ ਸਵਾਸਾਂ ਨੂੰ ਸਾਧਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਅਕਥ ਕਥਾ ਲੈ ਸਮ ਕਰ ਰਹੈ, ਤੋ ਨਾਨਕ ਆਤਮ ਰਾਮ ਕੋ ਲਹੈ। ਉਸ ਅਕਥ ਪ੍ਰਭੂ ਦੀ, ਜਿਹੜਾ ਲਖਿਆ ਨਹੀਂ ਜਾ ਸਕਦਾ, ਜਿਹਦਾ ਪੂਰਾ ਕਥਨ ਨਹੀਂ ਕੀਤਾ ਜਾ ਸਕਦਾ, ਉਹਦੀ ਵਿਚਾਰ ਕਰੋ ਤਾਂ ਉਹ ਪਰਮਾਤਮਾ ਆਤਮ ਰਾਮ ਕੋ ਲਹੈ, ਆਪਣੇ ਅੰਦਰੋਂ ਜਿਹੜਾ ਪਰਮਾਤਮਾ ਹੈ ਉਹਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਪਰ ਇਹ ਹੋਏਗਾ ਕਿਵੇਂ? ਪ੍ਰਭੂ ਦੀ ਕਿਰਪਾ ਦਾ ਸਦਕਾ ਹੀ ਉਹਦੇ ਰੰਗ ਦੇ ਵਿੱਚ ਰੰਗਿਆ ਜਾ ਸਕਦਾ ਹੈ। ਗੁਰੂ ਦੀ ਸਿੱਖਿਆ ਰਾਹੀਂ, ਗੁਰੂ ਦੇ ਰਾਹੀਂ ਹੀ ਇਹ ਅੰਮ੍ਰਿਤ ਮਿਲ ਸਕਦਾ ਹੈ ਔਰ ਇਹ ਅੰਮ੍ਰਿਤ ਪੀਤਾ ਜਾ ਸਕਦਾ ਹੈ। ਉਹ ਸੱਚੇ ਦੇ ਰੰਗ ਵਿੱਚ ਰੰਗਿਆ ਜਾ ਸਕਦਾ ਹੈ। ਜਿਸ ਨੂੰ ਸ਼ਬਦ ਰਾਹੀਂ ਇਹ ਸੂਝ ਆ ਗਈ ਤੇ ਉਹਦੇ ਤ੍ਰਿਸ਼ਨਾ ਦਾ ਵੀ ਨਾਸ ਹੋ ਜਾਂਦਾ, ਭਾਵ ਉਹ ਤ੍ਰਿਸ਼ਨਾ ਤੇ ਕਾਬੂ ਪਾ ਲੈਂਦਾ। ਗੁਰ ਪ੍ਰਸਾਦੀ ਰੰਗੇ ਰਾਤਾ, ਅੰਮ੍ਰਿਤ ਪੀਆ ਸਾਚੇ ਮਾਤਾ। ਗੁਰ ਵਿਚਾਰੀ ਅਗਨ ਨਿਵਾਰੀ, ਅਪੀਓ ਪੀਓ ਆਤਮ ਸੁਖ ਧਾਰੀ। ਸੱਚ ਆਰਾਧਿਆ ਗੁਰਮੁਖ ਤਰ ਤਾਰੀ, ਨਾਨਕ ਬੂਝੈ ਕੋ ਵਿਚਾਰੀ। ਗੁਰ ਪ੍ਰਸਾਦੀ ਰੰਗੇ ਰਾਤਾ, ਗੁਰੂ ਦੀ ਕਿਰਪਾ ਦੇ ਨਾਲ ਹੀ ਉਹਦੇ ਨਾਲ ਇੱਕਮਿਕ ਹੋਇਆ ਜਾ ਸਕਦਾ ਹੈ ਔਰ ਤ੍ਰਿਸ਼ਨਾ ਤੇ ਕਾਬੂ ਪਾਇਆ ਜਾ ਸਕਦਾ ਹੈ। ਸ਼ਬਦ ਦੇ ਰਾਹੀਂ ਹੀ ਜੋਗ ਹੋ ਸਕਦਾ ਹੈ, ਭਾਵ ਗੁਰੂ ਨਾਲ ਮਿਲਾਪ ਹੋ ਸਕਦਾ ਹੈ।